ਅੱਜ ਸੌਂਚ ਕਾਈ ਗਈ ਹੈ ਪੰਚਾਂ ਨੂੰ ਗੇਮ ਮੋਟਿਵ ਕੀ ਹੈ ਹੋਰ ਇਹ ਲੱਗਦਾ ਕਿ ਇਸ ਵਾਰ ਨੇ ਜੋ ਹਾਲਾਤ ਨੇ ਪੰਚਾਂ ਨੂੰ ਚਰਨ ਦੀ ਕੀ ਜ਼ਰੂਰਤ ਹੈਗੀ ਹੈ ਜ਼ਮੀਨ ਦੇ ਉੱਤੇ ਅੱਜ ਪੰਚ ਸਹਿਬਾਨਾਂ ਨੂੰ ਜੋ ਲੱਖਾਂ ਭਾਤੀ ਆਪਣੇ ਪਿੰਡਾਂ ਤੋਂ ਪੰਜ ਚੁਣੇ ਗਏ ਉਹਨਾਂ ਨੂੰ ਅੱਜ ਸੌਂਚ ਚੁੱਕ ਸੌਂਚ ਕਾਈ ਗਈ ਸੋ ਸਭ ਤੋਂ ਪਹਿਲਾਂ ਤੇ ਮੈਂ ਪੰਚ ਸਹਿਬਾਨਾਂ ਨੂੰ ਭੈਣਾਂ ਨੂੰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਜਿੰਨਾ ਜਿੰਨਾਂ ਨੇ ਅੱਜ ਸੌਂਚ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿਕਾਸ ਦੇ ਵੱਤਵੱਜ ਮਤੇ ਪਾਓ ਸਰਪੰਚ ਸਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜੇ ਵਿਕਾਸ ਦੇ ਕੰਮ ਤੁਸੀਂ ਭੇਜੋਗੇ ਸਰਕਾਰ ਤੁਹਾਨੂੰ ਵੱਤਵੱਜ ਫੰਡ ਦੇਵੇਗੀ ਸੋ ਨਾਲ ਹੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ ਪਹਿਲੇ ਦਿਨ ਤੋਂ ਇਸ ਵੀ ਤੇ ਚੱਲ ਰਿਹਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਸੋ ਇਹ ਸਾਰੀਆਂ ਪੰਚਾਇਤਾਂ ਸਹਿਬਾਨ ਪਿੰਡ ਵਾਸੀ ਨਾਲ ਲੈ ਕੇ ਇਹ ਸਾਡਾ ਸਾਥ ਦੇਣਗੇ ਸਰਕਾਰ ਦਾ ਸਾਥ ਦੇਣਗੇ ਤੇ ਪੰਜਾਬ ਦੇ ਤੇ ਪੰਜਾਬ ਰੰਗਲਾ ਪੰਜਾਬ ਬਣੂਗਾ ਨਸ਼ਾ ਮੁਕਤ ਪੰਜਾਬ ਬਣੂਗਾ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਵੀ ਜਿਹੜੀ ਹੈ ਨੇਰੀਆ ਉਹ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ ਨਸ਼ੇ ਨਾਲ ਲੈ ਕੇ ਤੁਸੀਂ ਅੱਜ ਪਿੰਡ ਵਾਸੀਆਂ ਨੂੰ ਕੁਝ ਕਿਹਾ ਵਾ ਸਪੈਸ਼ਲੀ ਕਿ ਕੋਈ ਨਸ਼ਾ ਵੇਚਣ ਆਂਦਾ ਤਾਂ ਉਹ ਕੀ ਮੈਂ ਦੇਖੋ ਪਹਿਲਾਂ ਵੀ ਇਹ ਬੇਨਤੀ ਲਈ ਸੀ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਲਗਾ ਰਿਹਾ ਹੈ ਉਹ ਜਿਹੜਾ ਸਖਸ ਜੇ ਕੋਈ ਹੁੰਦਾ ਸਖ ਲੱਤ ਤੋੜ ਦੋ ਸਰਕਾਰ ਉਹਦੇ ਨਾਲ ਹੈ ਕਿ ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ਾ ਲਾ ਕੇ ਮੌਤ ਦੇ ਮੂੰਹ ਵੱਲ ਭੇਜ ਰਿਹਾ ਤੇ ਉਹ ਜੇ ਦੀ ਲਤ ਤੋੜੀ ਜਾਵੇ ਤਾਂ ਉਹਨੂੰ ਅਕਲ ਆ ਸਕੇ ਕਿ ਮੈਂ ਬਹੁਤ ਗਲਤ ਕੰਮ ਕਰਦਾ ਸੀ ਤੇ ਪੰਜਾਬ ਨੂੰ ਜਿਹੜਾ ਉਸਨੀਆ ਸਰਕਾਰਾਂ ਨੇ ਜਿਹੜਾ ਨਸ਼ਾ ਸਰਵਾਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਇਸ ਪਾਸੇ ਚਲੀ ਆ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ ਤੇ ਜਿਹੜਾ ਅਫਸਰ ਸਰਮਾਨ ਪੁਲਿਸ ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ ਤੇ ਉਹਨਾਂ ਦੇ ਟਾਈਮ ਦੇ ਵਿੱਚ ਬਾਕੀ ਪੰਜਾਬ ਜਿਹੜਾ ਨਸ਼ਾ ਮੁਕਤ ਸਰਕਾਰੀ ਭੇਡਾਂ ਮਾਰੇ ਵੀ ਕਿਹਾ ਜਾਊਗਾ ਦੱਸਿਆ ਜਾਵੇ ਤੁਹਾਨੂੰ ਕਿੰਦਾ ਜੀ ਕਾਲੀਆਂ ਭੇਡਾਂ ਮਾਰੀ ਵੀ ਦੱਸਿਆ ਜਾਵੇ ਕਿਹੜਾ ਜੀ ਦੱਸੋ ਜਿਹੜੇ ਕੋਈ ਨਸ਼ਾ ਵੇਚਦਿਆਂ ਕਾਲੀਆਂ ਭੇਡਾਂ ਜੀ ਇਹ ਸਾਰੀਆਂ ਨਸ਼ਾ ਵੇਚਣ ਵਾਲੇ ਕਾਲੀਆਂ ਭੇਡਾਂ ਕਹ ਲੋ ਸਦੇ ਕਹ ਲੋ ਜਿਹੜੇ ਪੰਜਾਬ ਨੂੰ ਨਸ਼ੇ ਨੂੰ ਇਸ ਪਾਸੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲਦੇ ਆ ਇਹਨਾਂ ਨੂੰ ਤੇ ਸਖ਼ਤ ਜੀ ਸਜ਼ਾ ਮਿਲਣੀ ਚਾਹੀਦੀ ਕਿ ਦੁਬਾਰਾ ਕੋਈ ਸੋਚੇ ਵੀ ਨਾ ਸੋ ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੇ ਨਾਲ ਹੈ ਅੱਜ ਪੰਚ ਸਹਿਬਾਨਾਂ ਨੂੰ ਮੁਬਾਰਕਬਾਦ ਸੋ ਅੱਜ ਜਿਹੜੀ ਸੌਚਕ ਸਮਾਗਮ ਬੜੇ ਪੰਚ ਸਹਿਬਾਨ ਸਾਰੇ ਜ਼ਿਲ੍ਹੇ ਦੇ ਪਹੁੰਚੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਭੈਣਾਂ ਨੂੰ ਵੀਰਾਂ ਨੂੰ ਸੋ ਮੈਂ ਨੇ ਕਹਿੰਦਾ ਹਾਂ ਤੁਹਾਡਾ ਸਾਰੇ মিডিਆ ਵਾਲੇ ਪਰਵਾਹ ਦਾ ਨਹੀਂ ਜੀ ਸਾਡੇ ਸਾਥ ਸਾਡੇ ਮੁਕਮਲ ਚੰਨੀ ਚੰਨੀ ਨੇ ਪਿਆ ਦਿੱਤਾ ਹੈ ਨਾ ਮਹਿਲਾਵਾਂ ਵਾਸਤੇ ਪਹਿਲਾਂ ਵੀ ਕਿਉਂਕਿ ਅੱਜ ਸਰ ਇੰਦਾਂ ਦੀਆਂ ਚੀਜ਼ਾਂ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਂਦੀਆਂ ਜੀ ਦੇਖੋ ਹਮੇਸ਼ਾ ਹਰ ਗੱਲ ਸੋਚ ਕੇ ਬੋਲਣਾ ਚਾਹੀਦਾ ਹੈ ਭੈਣਾ ਮਾਤਾਵਾਂ ਨੂੰ ਜਿਹੜਾ ਸਤਕਾਰ ਮਿਲਣਾ ਚਾਹੀਦਾ ਸੋ ਜੋ ਵੀ ਉਹਨੇ ਕਿਹਾ ਮੈਂ ਸੁਣਿਆ ਨਹੀਂ ਪਰ ਜਿਹੜੀਆਂ ਭੈਣਾ ਮਾਤਾਵਾਂ ਸਾਡੀਆਂ ਮਾਵਾਂ ਜਨਨੀ ਆ ਪੰਜਾਬ ਨੂੰ ਲੋਜਵਾਨਾ ਪੂਰੇ ਦੇਸ਼ ਦੀ ਚਲਣੀ ਹੈ ਔਰਤ ਨੂੰ ਕਿਹਾ ਗਿਆ ਤੇ ਇਹਨਾਂ ਬਾਰੇ ਮਾੜਾ ਸੋਚ ਬੋਲਣਾ ਆਪਣੇ ਆਪ ਹੀ ਉਹ ਲੋ ਆਪਣੇ ਉਹ ਇੱਕ ਬਹੁਤ ਮਾੜੀ ਹਰਕਤ ਹੈ ਸੋ ਮੈਂ ਤੇ ਹਮੇਸ਼ਾ ਹੀ ਪੈਣਾ ਦਾ ਮਤਾਬਲਾ ਸਤਕਾਰ ਕਰਦਾ ਸਰਕਾਰ ਸਾਡੀ ਪੂਰੀ ਪੈਣਾ ਮਹਿਲਾਵਾਂ ਦਾ ਸਾਥ ਦਿੰਦੀ ਹੈ ਸਤਕਾਰ ਕਰਦੀ ਹੈ ਸੋ ਜੋ ਵੀ ਉਹਨੇ ਕਿਹਾ ਮਾੜਾ ਕਿਹਾ ਤੋ ਨਹੀਂ ਕਹਿਣਾ ਚਾਹੀਦਾ ਪਹਿਲੇ ਪਾਰਟੀ ਕਿਹੋ ਜਿਹੀ ਤਿਆਰੀਆਂ ਪਾਰਟੀ ਦੀ ਪਾਰਟੀ ਦੇਖੋ ਚਾਰੇ ਬਾਈ ਇਲੈਕਸ਼ਨਾਂ ਚ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਫੋ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ ਉਹਨਾਂ ਨੂੰ ਪਤਾ ਕਿ ਪਹਿਲੀ ਸਰਕਾਰ ਜਿਹੜੀ ਆਈ ਹੈ ਜਿਹੜੀ ਲੋਕਾਂ ਦੇ ਨਾਲ ਦੇ ਕੇ ਲੋਕਾਂ ਦੇ ਵਿੱਚ ਰਹਿ ਕੇ ਜਿੰਨੇ ਵੀ ਸਾਡੇ ਐਮਐਲਏ ਸਭਾਨ ਬੰਮੇ ਜਿੱਤੇ ਸੀ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਹਰ ਮੁਸ਼ਕਲ ਨੂੰ ਦੂਰ ਕੀਤਾ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ ਤੇ ਸੋ ਆਉਣ ਵਾਲੇ ਟਾਈਮ ਤੇ ਜ 2.5 ਸਾਲ ਬੈਲੈਂਸ ਪੇ ਆ 2.5 ਸਾਲ 2.5 ਸਾਲ ਤੇ ਲੋਕਾਂ ਨੂੰ ਪਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਤੇ ਜਿਹੜਾ ਹਲਕਾਚਾਰ ਬਾਈ ਲਖਣਾ ਤੇ ਐਮਐਲਏ ਵੀ ਸਰਕਾਰ ਦਾ ਹੀ ਹੋਵੇਗਾ ਤੇ ਜਿਹੜੇ ਵਿਕਾਸ ਦੇ ਕੰਮ ਤੇਜ਼ੀ ਨਾਲ ਰਾਹੁਲ ਜੰਦਿਆ ਰਾਹੁਲ ਕਰਦੀ ਹਮੇਸ਼ਾ ਫੇਰੀ ਆਈ ਜਿੰਨੇ ਦਾ ਫਰਕ ਪਏਗਾ ਮੈਨੂੰ ਤਾਂ ਲੱਗਦਾ ਨਹੀਂ ਫਰਕ ਹੋਊਗਾ ਸਰ ਐਮਰਜੈਂਸੀ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਰ ਜਿਹੜੀ ਐਮਰਜੈਂਸੀ ਫਿਲਮ ਅੱਜ ਦੇ ਸੋਚ ਚਕ ਸਮਾਗਮ ਹੈ ਜੀ ਉਹਦੇ ਤੇ ਬਹੁਤ ਬਹੁਤ ਸਰ ਜਿਹਨੇ ਪੰਜ ਕਿਲੇ ਪੰਚਾ ਨੇ ਅੱਜ ਜਿਹੜੀ ਹੈ ਸੋਚ ਕੀਤੀ ਸਾਡੇ ਪੂਰੇ ਲੁਧਿਆਣਾ ਜਿਹੜੇ 6000 ਦੇ ਕਰੀਬ ਜਿਹੜੇ ਸਾਰੇ ਪੰਚਾਂ ਦੇ ਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ ਕੀ ਤਿਆਰੀ ਕੀਤੀ ਜਾ ਰਹੀ ਹੈ ਉਹ ਤਿਆਰੀ ਹੈ ਜੀ ਪੂਰੀ ਮੇਅਰ ਵੀ ਆਮ ਆਲੀ ਪਾਰਟੀ ਦਾ ਬਣੇਗਾ ਸਾਰੇ ਕੌਂਸਲਰ ਜਿੱਤਣਗੇ ਤੇ ਕੰਮਾਂ ਦੇ ਵਿਕਾਸ ਕਾਰਜ ਨੇ ਰਹੀ ਆਈ ਹੋਈ ਆ ਤੇ ਥੋੜੇ ਜਣਾਂ ਚ ਹੋਰ ਵੀ ਜਿਹੜੇ ਕੰਮ ਰਹਿੰਦੇ ਆ ਜਿਹੜੇ ਲੋਕਾਂ ਲਈ ਡਿਮਾਂਡ ਆ ਹਰ ਕੰਮ ਕੀਤਾ ਜਾਏਗਾ ਚਾਹੇ ਪਾਰਕਾਂ ਦਾ ਹੋਵੇ ਚਾਹੇ ਗਲੀਆਂ ਨਾਲੀਆਂ ਦਾ ਹੋਵੇ ਚਾਹੇ ਲਾਈਟਾਂ ਦਾ ਹੋਵੇ ਚਾਹੇ ਵਾਟਰ ਸਪਲਾਈ ਦਾ ਹੋਵੇ ਹਰ ਕੰਮ ਜਿਹੜਾ ਕਰਦੇ ਨੇ ਜਿਹੜੇ ਲੋਕ ਰਹਿ ਰਹੇ ਆ ਵਾਰਡਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਹਰ ਸਹੂਲਤਾਂ ਦਿੱਤੀ ਜਾਏਗੀ ਜੋ ਸਰਕਾਰ ਦਾ ਫਰਜ ਬੰਦਾ ਹੈ ਕਾਰਪਸ਼ਨ ਦਾ ਫਰਜ ਬੰਦਾ ਹੈ ਫਰ ਸਹੂਗਾਵਾਂ ਸਰਕਾਰ ਦੇਣ ਦੀ ਕੋਸ਼ਿਸ਼ ਕਰਦਾ ਹੈ ਸੁਖਬੀ ਸਿੰਘ ਬਾਲਦੇ ਆ ਨਾ ਡੀਪਏ ਨੂੰ ਕਿਸ ਤਿਕਾਂ ਦੇਖਦੇ ਹੋ ਸਟੰਟ ਬਾਰੇ ਸਟੀਫਨ ਪੁੱਛਿਆ ਰਹੇ ਦਿਓ ਸੁਖਬੀ ਸਿੰਘ ਬਾਲਦੇ ਸਟੀਫਨ ਨੂੰ ਕਿਸ ਤਿਕਾਂ ਦੇਖਦੇ ਹੋ ਅਸਿਸਟੈਂਟ ਸਟੰਟੀ ਆ ਜੀ ਉਹ ਸਟੰਟ ਦੇਖੋ ਕੱਲ ਜੂਥ ਨੂੰ ਲਾਤਾ ਜੀ ਇਹ ਗਲਤ ਹੋ ਰਿਹਾ ਜੀ ਉਹ ਆਪ ਹੀ ਸਾਰੇ ਸਟੰਟ ਵਾਈਜ਼ ਸ਼ੁਰੂ ਤੋਂ ਖੇਲਦੇ ਆ ਲੋਕ ਜਾਣਦੇ ਆ ਹੁਣ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਅੱਜ ਪੰਜ ਛੇ ਬਣਨ ਸੋਚ ਚੱਕਾਈ ਆ ਤੇ ਮੈਨੂੰ ਬੜੀ ਖੁਸ਼ੀ ਆ ਕਿ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਨੇ ਮੇਰੀ ਡਿਊਟੀ